ਮੇਰੀ ਘਰਵਾਲੀ ਬੋਲਦੀ, ਜਾਂ ਤਾਂ ਮੈਨੂੰ ਦੁੱਧ ਪਿਆਓ ਜਾਂ ਤਾਂ ਮੈਨੂੰ ਸੂਟ ਦਵਾਓ। ਮੈਂ ਕਿਹਾ, ਤੂੰ ਦੁੱਧ ਹੀ ਪੀ ਲਾ।
ਓ ਰੱਬਾ, ਤੂੰ ਵੀ ਸਾਡੇ ਵਰਗਾ ਹੋ ਗਿਆ ਕੀ, ਜੋ ਮੀਂਹ ਵੀ ਨਾ ਪਾਉਂਦਾ। ਮੇਰੀ ਘਰਵਾਲੀ ਦੀ ਸ਼ਾਇਰੀ, 10 ਦੇ ਗੋਲਗੱਪੇ ਆਉਂਦੇ ਚਾਰ, ਖਵਾ ਦੇ ਨਾ ਸੱਜਣਾ ਬਾਰ ਬਾਰ। ਮੇਰੀ ਘਰਵਾਲੀ ਬੋਲਦੀ, ਮੇਰਾ ਗੁਗੜੂ ਮੁਗੜੂ ਜਿਹਾ। ਮੈਂ ਕਿਹਾ, ਉਹ ਕੀ ਹੁੰਦਾ? ਦੁੱਧ ਵਾਲੇ ਭਾਈ ਨੂੰ ਏਦਾਂ ਉਡੀਕਣਾ ਪੈਂਦਾ ਜਿਵੇਂ ਲੰਗਰ ਵਿੱਚ ਖੀਰ ਨੂੰ।
ਮੈਂ ਆਪਣੀ ਘਰਵਾਲੀ ਨੂੰ ਕਿਹਾ, ਇਹ ਸੱਸ ਨੂੰਹ ਦੇ ਝਗੜੇ ਤੋਂ ਇਲਾਵਾ ਵੀ ਕੁਝ ਹੋਰ ਦੇਖ ਲਿਆ ਕਰ। ਅੱਗੋਂ ਬੋਲਦੀ, ਹੋਰ ਕੀ ਦੇਖਾਂ? ਓ ਰੱਬਾ, ਸਾਡੇ ਸ਼ਹਿਰ ਵੀ ਮੀਂਹ ਪਾ ਦੇ, ਸਾਡੀ ਵਾਰੀ ਕੀ ਤੈਨੂੰ ਕਬਜ਼ ਹੁੰਦੀ ਆ। ਮੇਰੀ ਘਰਵਾਲੀ ਦਾ ਉਠਾਉਣ ਦਾ ਤਰੀਕਾ, ਪੱਖਾ ਹੀ ਬੰਦ ਕਰ ਦਿੰਦੀ।
ਮੇਰੀ ਘਰਵਾਲੀ ਬੋਲਦੀ, ਇਸ ਵਾਰ ਮੈਂ ਆਪਣੇ ਦਰਵਾਜ਼ੇ ਨੂੰ ਰੱਖੜੀ ਬੰਨ੍ਹੂੰਗੀ।
ਮੇਰੇ ਰਿਸ਼ਤੇਦਾਰ ਮੈਨੂੰ ਤਾਂ ਨਹੀਂ ਲਾਈਕ ਕਰਦੇ, ਉਹਨਾਂ ਨੂੰ ਲੱਗਦਾ ਇੱਕ ਲਾਈਕ ਨਾਲ ਮੈਂ ਸਟਾਰ ਨਾ ਬਣ ਜਾਂ।